ਪਰ ਪੰਜ ਐਦਾਂ ਦੀਆਂ ਗੱਲਾਂ ਤੁਹਾਨੂੰ ਧਿਆਨ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ ਵਾ। ਜੇ ਤੁਸੀਂ ਇਹ ਧਿਆਨ ਵਿੱਚ ਨਹੀਂ ਰੱਖੋਗੇ, ਤੁਹਾਡਾ ਬਿਜ਼ਨਸ ਗਰੋ ਨਹੀਂ ਕਰ ਸਕਦਾ। ਕਿਤੇ ਆਹ ਕਾਰਨ ਤੁਸੀਂ ਛੋਟਾ ਨਾ ਸਮਝਣਾ, ਇਹ ਬੜਾ ਵੱਡਾ ਕਾਰਨ ਹੈਗਾ ਜੇ। ਕਿਉਂਕਿ ਮੈਂ ਕਈ ਦੁਕਾਨਦਾਰ ਵੇਖੇ ਆ ਕਿ ਜਿਵੇਂ ਮੰਨ ਲਓ ਦੋਸਤੋ, ਤੁਸੀਂ 5000 ਦਾ ਸਮਾਨ ਲੈਣਾ ਵਾ, ਜਿਵੇਂ ਮੰਨ ਲਓ ਮੇਰਾ ਕੰਮ ਹੈਗਾ ਵਾ ਮਨਿਆਰੀ ਦਾ, ਮੈਂ ਮੰਨ ਲਓ ਫੇਅਰ ਲਵਲੀ ਦੀ ਕਰੀਮ ਲੈਣੀ ਆ। ਦੋਸਤੋ, ਇਹ ਕਾਰਨ ਥੋੜ੍ਹਾ ਜਿਹਾ ਅਜੀਬ ਹੈਗਾ ਵਾ, ਪਰ ਤੁਹਾਨੂੰ ਸੁਣ ਕੇ ਇੱਕ ਵਾਰ ਝਟਕਾ ਜ਼ਰੂਰ ਲੱਗੇਗਾ। ਤੇ ਦੋਸਤੋ, ਪਹਿਲਾ ਕਾਰਨ ਹੈਗਾ ਜੇ ਕਿ 20 ਰੁਪਏ ਸੇਲ ਬਸ, ਮੈਂ ਏਡੀ ਦੀ ਵੀ ਲਿਆਂਦਾ ਵਾ 100 ਰੁਪਏ ਸੇਲ ਵਾਲੀ। ਆਹ ਦੇਖੋ, ਆਹ 100 ਰੁਪਏ ਸੇਲ ਵਾਲੀ ਏਡੀ ਦੀ ਰਿੰਗ ਹੈਗੀ ਆ। ਆਹ ਦੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ, ਆਏ ਹਾਏ, ਆਹ ਵੇਖੋ ਨਿਰਾ ਮਲਾਈ ਜੇ ਡਿਜ਼ਾਈਨ। ਤੇ ਦੋਸਤੋ, ਇਹ 70 ਰੁਪਏ ਪ੍ਰਿੰਟ ਹੈਗਾ ਵਾ, ਇਹ ਮੈਂ 70 ਰੁਪਏ ਦਾ ਹੀ ਸੇਲ ਕਰਾਂਗਾ। ਤੇ ਇੱਕ ਮਿੰਟ ਦੋਸਤੋ, ਇਹ ਆਈਲਾਈਨਰ ਥੱਲੇ ਡਿੱਗ ਗਈ, ਥੱਲੇ ਡਿੱਗ ਗਈ ਜੀ। ਆਹ ਵੇਖੋ, ਇਹਨੂੰ ਚੁੱਕ ਦੇਵਾਂ ਮੈਂ। ਆਹ ਦੇਖੋ ਕਿੱਡੇ ਪਿਆਰੇ ਡਿਜ਼ਾਈਨ। ਇਹਦੇ 'ਚ ਇੱਕ ਹੋਰ ਡਿਜ਼ਾਈਨ ਦਿਖਾਨਾ ਤੁਹਾਨੂੰ ਮੈਂ। ਆਹ ਦੇਖੋ, ਇਹ ਸਾਰੇ ਦੋਸਤੋ 50-50 ਰੁਪਏ ਸੇਲ ਹੈਗੇ ਟੋਪਸ। ਹੋਰ ਡਿਜ਼ਾਈਨ ਦਿਖਾਨਾ ਤੁਹਾਨੂੰ। ਆਹ ਦੇਖੋ, ਇਹ ਸਾਰੇ ਟੋਪਸ 50 ਰੁਪਏ ਸੇਲ ਜੋੜੀ ਆ। ਆਏ ਹਾਏ ਹਾਏ, ਇਹ ਤੇ ਨਿਰੇ ਐਂਡ ਹੀ ਆ। ਆਹ ਦੇਖੋ, ਕਿਉਂ ਕਰੋ ਗੱਲ, ਵੇਖੀ ਮੇਰੀ ਪਸੰਦ ਦੋਸਤੋ। ਇਹ ਗਰੰਟੀ ਵਾਲੇ ਟੋਪਸ 50 ਰੁਪਏ ਸੇਲ ਵਾਲੇ। ਆਹ ਦੇਖੋ, ਜ਼ਿਆਦਾ ਸਮੋਲ ਸਾਈਜ਼ ਵਿਕਦੇ ਆ, ਇਸ ਕਰਕੇ ਜ਼ਿਆਦਾ ਮੈਂ ਸਮੋਲ ਹੀ ਲਿਆਂਦੇ ਆ। ਇਹ ਸਾਰੇ 50-50 ਰੁਪਏ ਸੇਲ ਇੱਕ ਟੋਪਸ। ਇੱਕ ਆਹ ਜੇ ਟਰੇ, ਇਹ ਵੀ 50 ਰੁਪਏ ਸੇਲ ਟੋਪਸ। ਦੋਸਤੋ, ਇਹ ਵੀ ਗਰੰਟੀ ਵਾਲੇ ਆ। ਅੱਛਾ, ਇੱਕ ਗੱਲ ਹੋਰ ਦੋਸਤੋ, ਇਹ ਜਿਹੜੀ ਤੁਹਾਨੂੰ ਮੈਂ ਗਰੰਟੀ ਵਾਲੀ ਕਹਿੰਦੇ ਆ ਨਾ ਬਾਰ-ਬਾਰ, ਇਹ ਮੈਂ ਰੇਟ ਓਨਾ ਕੁ ਲਾਇਆ ਵਾ, ਪਰ ਮੈਂ ਗਰੰਟੀ ਦਿੰਦਾ ਨਹੀਂ ਆ, ਕਿਉਂਕਿ ਜਿਹੜੇ ਗਰੰਟੀ ਦਿੰਦੇ ਨਾ, ਉਹ 40-50 ਵਧਾ ਕੇ ਕਹਿ ਦਿੰਦੇ ਆ। ਇਸ ਕਰਕੇ ਮੈਂ ਰੇਟ ਜੈਨੂਅਨ ਰੱਖਿਆ ਹੋਇਆ ਵਾ। ਤੇ ਮੈਂ ਕਸਟਮਰ ਨੂੰ ਪਹਿਲੇ ਕਹਿ ਦਿੰਦਾ ਵਾ ਕਿ ਹੈਗੇ ਗਰੰਟੀ ਵਾਲੇ ਆ, ਪਰ ਗਰੰਟੀ ਮਿਲੀ ਨਹੀਂ ਆ। ਤੇ ਜੇ ਤੁਸੀਂ ਚਾਹੁੰਦੇ ਜੇ ਕਿ ਗਰੰਟੀ ਲੈਣੀ ਤੇ 30-40 ਵੱਧ ਖਰਚਣ ਦਾ ਕੋਈ ਫਾਇਦਾ ਨਹੀਂ ਹੈਗਾ, ਬਾਕੀ ਤੁਹਾਡੀ ਮਰਜ਼ੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ ਸਵਾਗਤ ਹੈ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਅੱਜ ਵਾਲਾ ਵਲੌਗ ਫੇਰ ਹਰ ਵਾਰ ਦੀ ਤਰ੍ਹਾਂ ਬੜੇ ਮਜ਼ੇਦਾਰ ਹੋਣ ਜਾ ਰਿਹਾ ਵਾ ਤੇ ਹੈਲਪਫੁਲ ਹੋਣ ਜਾ ਰਿਹਾ ਵਾ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਵਾਂ ਕਿ ਅੱਜ ਮੈਂ ਫੇਰ ਇੱਕ ਨਵਾਂ ਸਮਾਨ ਲੈ ਕੇ ਆਇਆ ਵਾਂ ਤੇ ਬੜੀ ਬੜੀ ਸੋਹਣੀ ਵੈਰਾਈਟੀ ਲੈ ਕੇ ਆਇਆ ਵਾਂ, ਬੜੇ ਬੜੇ ਸੋਹਣੇ ਡਿਜ਼ਾਈਨ ਲੈ ਕੇ ਆਇਆ ਵਾਂ। ਤੇ ਕੀ ਲੈ ਕੇ ਆਇਆ ਵਾਂ, ਪਹਿਲੇ ਆਓ ਤੁਹਾਨੂੰ ਉਹ ਸਾਰਾ ਸਮਾਨ ਦਿਖਾਉਂਦੇ ਹਾਂ, ਕਿਹੜੀ ਚੀਜ਼ ਲਿਆਂਦੀ ਆ, ਕਿੰਨੇ ਦੀ ਵੇਚਣੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਹੈਲਪਫੁਲ ਜਿਹੜੀ ਹਰ ਵਾਰ ਵੀਡੀਓ ਹੁੰਦੀ ਆ, ਉਹਨੂੰ ਆਪਾਂ ਕੰਟੀਨਿਊ ਕਰਾਂਗੇ। ਪਹਿਲੇ ਮੈਂ ਤੁਹਾਨੂੰ ਦਿਖਾਨਾ ਵਾਂ ਕੀ ਲਿਆਂਦਾ ਵਾ। ਇਸ ਕਰਕੇ ਦੋਸਤੋ, ਵੀਡੀਓ ਨੂੰ ਬਿਲਕੁਲ ਸਕਿਪ ਨਾ ਕਰਿਓ ਤੇ ਵਲੌਗ ਪੂਰਾ ਦੇਖਿਓ। ਤੇ ਮੈਂ ਗਰੰਟੀ ਨਾਲ ਕਹਿੰਦਾ ਕਿ ਵਲੌਗ ਦੇਖਣ ਤੋਂ ਬਾਅਦ ਤੁਹਾਡਾ ਵੀ ਬਿਜ਼ਨਸ ਕਰਨ ਨੂੰ ਦਿਲ ਕਰੇਗਾ ਤੇ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਇਸ ਕਰਕੇ ਵਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਨਾ। ਤੇ ਆਓ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜਾ ਸਮਾਨ ਲਿਆਂਦਾ ਵਾ। ਆਹ ਵੇਖੋ ਦੋਸਤੋ, ਇੱਕ ਤੇ ਮੈਂ ਲਿਆਂਦਾ ਵਾ 20 ਰੁਪਏ ਸੇਲ ਤੇਲ ਡਾਬਰ ਆਂਵਲਾ, ਕਿਉਂਕਿ ਇਹ ਮੇਰਾ ਦੁਕਾਨ ਤੇ ਬਹੁਤ ਜ਼ਿਆਦਾ ਸੇਲ ਹੁੰਦਾ ਵਾ। ਇਹ ਦਰਜਨ ਪੀਸਾਂ ਦੀ ਪੈਕਿੰਗ ਹੁੰਦੀ ਆ ਤੇ ਇੱਕ ਆਹ ਲਿਆਂਦੀ ਆ।
ਤੇ ਆਹ ਤਿੰਨ ਫੇਅਰ ਲਵਲੀ ਖਤਮ ਹੋਈ ਸੀ, ਆਹ ਵੱਡੀਆਂ ਲਿਆਂਦੀਆਂ ਵਾ ਫੇਅਰ ਲਵਲੀ ਕਰੀਮ। ਤੇ ਇਹਦਾ ਪ੍ਰਿੰਟ ਵੀ ਚੇਂਜ ਹੋ ਗਿਆ ਵਾ। ਆਹ ਦੇਖੋ, 135 ਰੁਪਏ ਹੋ ਗਿਆ ਹੁਣ, ਪਹਿਲੇ 125 ਹੁੰਦਾ ਸੀ। ਤੇ ਤਿੰਨ ਪੀਸ ਆਹ ਲਿਆਂਦੇ ਆ। ਤੇ ਦੋਸਤੋ, ਆਹ ਇੱਕ ਪੀਸ ਲਿਆਂਦਾ ਜੇ ਡੈਨਵਰ ਵਾਈਟ, ਇੱਕ ਪੀਸ ਪਰਪਲ ਤੇ ਇੱਕ ਫੋਗ। ਇਹ ਮੈਂ ਦੋ ਦੋ ਪੀਸ ਹੀ ਲਿਆਂਦਾ ਵਾਂ, ਕਿਉਂਕਿ ਇਹ ਮਹਿੰਗੀ ਆਈਟਮ ਹੁੰਦੀ ਆ ਤੇ ਜਿੰਨਾ ਜਦੋਂ ਜਦੋਂ ਵਿਕ ਜੇ ਫਿਰ ਮੈਂ ਉਦੋਂ ਲਿਆਂਦਾ ਵਾਂ। ਤੇ ਆਹ ਦੋ ਪੀਸ ਮੈਂ ਲਿਆਂਦੇ ਆ ਫੇਸ ਵਾਸ਼ ਪੌਂਡਸ ਦੇ ਚਾਰਕੋਲ ਦੇ, ਤੇ ਇਹਦਾ ਪ੍ਰਿੰਟ ਪਹਿਲੇ ਹੁੰਦਾ ਸੀ 115, ਹੁਣ 120 ਹੋ ਗਿਆ ਵਾ। ਤੇ ਆਹ ਮੈਂ ਲਿਆਂਦੇ ਆ ਦੋ ਪੀਸ। ਤੇ ਦੋਸਤੋ, ਇਹ ਮੈਂ ਲਿਆਂਦੇ ਆ 7C company ਦੇ, ਚਾਰ ਪੀਸ ਲਿਆਂਦੇ ਮੈਂ ਆਈਲਾਈਨਰ, ਲਿਕੁਇਡ ਹੈਗੇ ਆ। ਆਹ ਦੇਖੋ, 7C company ਦੇ ਆਈਲਾਈਨਰ। ਤੇ ਦੋਸਤੋ, ਇਹ 70 ਰੁਪਏ ਪ੍ਰਿੰਟ ਹੈਗਾ ਵਾ, ਇਹ ਮੈਂ 70 ਰੁਪਏ ਦਾ ਹੀ ਸੇਲ ਕਰਾਂਗਾ। ਤੇ ਇੱਕ ਮਿੰਟ ਦੋਸਤੋ, ਇਹ ਆਈਲਾਈਨਰ ਥੱਲੇ ਡਿੱਗ ਗਈ, ਥੱਲੇ ਡਿੱਗ ਗਈ ਜੀ। ਆਹ ਵੇਖੋ, ਇਹਨੂੰ ਚੁੱਕ ਦੇਵਾਂ ਮੈਂ। ਤੇ ਹੋਰ ਦੋਸਤੋ, ਆਹ ਦੇਖੋ, ਮੈਂ ਚਾਰ ਪੀਸ ਲਿਆਂਦੇ ਆ ਆਈਲਾਈਨਰ ਦੇ ਬਲੂ ਹੈਵਨ ਕੰਪਨੀ ਦੇ। ਤੁਸੀਂ ਵੀ ਬਲੂ ਹੈਵਨ ਕੰਪਨੀ ਕਦੀ ਨਾ ਕਦੀ ਯੂਜ਼ ਕੀਤੀ ਹੋਏਗੀ ਕੰਪਨੀ, ਜੇ ਤੁਹਾਡੀ ਵੀ ਕੋਸਮੈਟਿਕ ਦੀ ਸ਼ੋਪ ਆ। ਆਹ ਦੇਖੋ, ਚਾਰ ਪੀਸ ਲਿਆਂਦੇ ਆ ਬਲੂ ਹੈਵਨ ਦੇ ਆਈਲਾਈਨਰ, ਇਹ ਵੀ ਲਿਕੁਇਡ ਹੁੰਦਾ ਵਾ। ਤੇ ਦੋ ਪੀਸ ਲਿਆਂਦੇ ਆ ਮਸਕਾਰਾ, ਕਿਉਂਕਿ ਇਹ ਮੇਰੇ ਕੋਲ ਆਲਰੇਡੀ ਮਸਕਾਰਾ ਪਿਆ ਹੋਇਆ ਸੀ ਬਲੂ ਹੈਵਨ ਦਾ, ਪਰ ਮੈਂ ਦੋ ਪੀਸ ਫੇਰ ਵੀ ਲਿਆਂਦੇ ਆ। ਤੇ ਇਹ ਵੱਡੀ ਹਿੱਟ ਲਿਆਂਦੀ ਆ ਬਲੈਕ ਕਲਰ ਦੀ, ਇਹਦਾ ਵੀ ਪ੍ਰਿੰਟ ਪਹਿਲਾਂ 225 ਹੁੰਦਾ ਸੀ, ਹੁਣ ਇਹਨਾਂ ਨੇ 180 ਕਰਤਾ ਵਾ। ਤੇ ਵੱਡੀ ਮੈਂ ਇੱਕ ਲਿਆਂਦਾ ਵਾਂ, ਛੋਟੀਆਂ ਤਿੰਨ ਚਾਰ ਇਕੱਠੀਆਂ ਲਿਆਂਦਾ ਹੁੰਦਾ ਵਾਂ, ਉਹ ਹਲੇ ਪਈਆਂ ਹੋਈਆਂ ਵਾ। ਤੇ ਆਹ ਲਿਪ ਬਾਮ ਲਿਆਂਦੀ ਜੇ, ਇਹ ਕਸਟਮਰ ਬੜੀ ਮੰਗਦੇ ਪਏ ਸੀ, ਹਿਮਾਲਿਆ ਦੀ ਲਿਪ ਬਾਮ ਵੀ ਆ ਗਈ ਜੇ। ਜੇ ਮੇਰੇ ਕੋਈ ਸਬਸਕ੍ਰਾਈਬਰ ਵੇਖਦੇ ਹੋਣ ਤੇ ਉਹ ਆ ਕੇ ਲੈ ਜਾਣ। ਤੇ ਹਿਮਾਲਿਆ ਦੀ ਲਿਪ ਬਾਮ ਵੀ ਆ ਗਈ ਜੇ 40 ਰੁਪਏ ਪ੍ਰਿੰਟ ਵਾਲੀ, ਪਹਿਲੇ ਵੀ 40 ਹੁੰਦਾ ਸੀ। ਤੇ ਆਹ ਹਿਮਾਲਿਆ ਦਾ ਨੀਮ ਸਕਰਬ, ਨੀਮ ਫੇਸ ਪੈਕ ਤੇ ਕੇਸਰ ਵਾਲਾ ਫੇਸ ਪੈਕ, ਇਹ ਵੀ ਸਾਰਾ ਆ ਗਿਆ ਜੇ। ਆਹ ਦੇਖੋ, ਸਕਰਬ ਵੀ ਆ ਗਿਆ ਜੇ, ਫੇਸ ਪੈਕ ਵੀ ਆ ਗਿਆ ਜੇ ਤੇ ਕੇਸਰ ਦਾ ਵੀ ਆ ਗਿਆ ਜੇ। ਤੇ ਦੋਸਤੋ, ਇਹ ਚਾਰ ਪੀਸ ਲਿਆਂਦੇ ਮੈਂ ਰੂਮ ਸਪਰੇ, 100 ਰੁਪਏ ਸੇਲ ਵਾਲੇ ਤੇ ਮੇਰੇ ਕੋਲ ਪਏ ਹੋਏ ਸੀ ਤੇ 150 ਸੇਲ ਵਾਲੇ ਖਤਮ ਸੀ। ਤੇ ਆਹ ਚਾਰ ਪੀਸ ਲਿਆਂਦੇ ਮੈਂ, ਦੋ ਪੀਸ ਲਿਆਂਦੇ ਆ ਰੋਜ਼ ਦੇ, ਇੱਕ ਲਵੰਡਰਾਂ ਦੇ ਤੇ ਇੱਕ ਕਲੀਆਂ ਵਾਲਾ ਲਿਆਂਦਾ ਵਾ। ਤੇ ਆਓ ਦੋਸਤੋ, ਇਹ ਸਮਾਨ ਨੂੰ ਹਟਾ ਕੇ, ਸੱਚ ਦੋਸਤੋ, ਇੱਕ ਚੀਜ਼ ਹੋਰ ਲਿਆਂਦੀ ਜੇ ਮੈਂ। ਇਹ ਮੈਂ ਇੱਕ ਵਾਰੀ ਫਸਟ ਟਾਈਮ ਲਿਆਂਦੀ, ਮੈਂ ਕਿਹਾ ਚੱਲ ਵੇਖਾਂਗਾ, ਜੇ ਕਸਟਮਰ ਮੰਗੇਗਾ ਤੇ ਫਿਰ ਅਗਾਂਹ ਲਿਆਵਾਂਗਾ। ਤੇ ਦੋਸਤੋ, ਆਹ ਵੇਖੋ, ਜਿਹੜੇ ਹੇਅਰ ਕਲਰ ਕਰਦੇ ਨਾ, ਉਹਨਾਂ ਵਾਸਤੇ ਬੋਲ ਤੇ ਕੋਮ ਨਾਲ ਹੈਗੀ ਆ ਦੋਨੇ ਬੰਨੇ, ਆਹ ਦੇਖੋ। ਤੇ ਮੈਂ 70-80 ਰੁਪਏ ਦੀ ਸੇਲ ਕਰਾਂਗਾ। ਜੇ ਆਹ ਕਸਟਮਰ ਕੋਈ ਦੁਬਾਰਾ ਮੰਗੇਗਾ ਤੇ ਫੇਰ ਮੈਂ ਦਰਜਨ ਇਕੱਠੀਆਂ ਲਿਆਵਾਂਗਾ। ਫਿਲਹਾਲ ਮੈਂ ਟੈਂਪਰੇਰੀ ਇੱਕ ਹੀ ਲਿਆਂਦਾ ਹਲੇ, ਕਿਉਂਕਿ ਮੈਨੂੰ ਯਾਦ ਆ ਇੱਕ ਵਾਰੀ ਕਿਸੇ ਨੇ ਮੰਗਿਆ ਸੀ ਤਾਂ ਕਰਕੇ। ਤੇ ਦੋਸਤੋ, ਇਹ ਸਾਰੇ ਸਮਾਨ ਨੂੰ ਹਟਾ ਕੇ ਮੈਂ ਤੁਹਾਨੂੰ ਹੋਰ ਸਮਾਨ ਦਿਖਾਨਾ ਵਾਂ ਕੀ ਲਿਆਂਦਾ ਵਾਂ। ਇੱਕ ਮਿੰਟ ਵੇਟ ਕਰੋ।
ਆਹ ਵੇਖੋ ਦੋਸਤੋ, ਹੋਰ ਸਮਾਨ ਆਪਾਂ ਕੀ ਲਿਆਂਦਾ ਵਾ। ਇਹ ਮੈਂ 20 ਰੁਪਏ ਸੇਲ ਵਾਲੀ ਰਿੰਗ ਲਿਆਂਦੀ ਆ। ਆਹ ਦੇਖੋ, ਇਹ ਮੇਰੇ ਕੋਲ ਪਹਿਲੇ ਵੀ ਪਈ ਸੀ ਤੇ ਮੈਂ ਹੋਰ ਲਿਆਂਦੇ ਡਿਜ਼ਾਈਨ। ਆ ਵੇਖੋ, 20 ਰੁਪਏ ਸੇਲ ਵਾਲੇ। ਤੇ ਦੋਸਤੋ, ਹੈਰਾਨ ਨਾ ਹੋਣਾ ਕਿ 20 ਰੁਪਏ ਸੇਲ ਬਸ, ਮੈਂ ਏਡੀ ਦੀ ਵੀ ਲਿਆਂਦਾ ਵਾ 100 ਰੁਪਏ ਸੇਲ ਵਾਲੀ। ਆਹ ਦੇਖੋ, ਆਹ 100 ਰੁਪਏ ਸੇਲ ਵਾਲੀ ਏਡੀ ਦੀ ਰਿੰਗ ਹੈਗੀ ਆ। ਆਹ ਦੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ। ਆਏ ਹਾਏ, ਆਹ ਵੇਖੋ, ਨਿਰਾ ਮਲਾਈ ਜੇ ਡਿਜ਼ਾਈਨ। ਇਹਦੇ 'ਚ ਦੋਸਤੋ ਮੈਂ ਤਿੰਨ ਟਰੇਵਾਂ ਲਿਆਂਦੀਆਂ, ਇੱਕ ਆਹ ਲਿਆਂਦੀ ਆ, ਇੱਕ ਆਹ ਜੇ ਡਿਜ਼ਾਈਨ। ਇਹ ਸਾਰੀ 100-100 ਰੁਪਏ ਸੇਲ ਹੈਗੀ ਆ। ਤੇ ਦੋਸਤੋ, ਇਹ ਲੱਭਦੀ ਵੀ ਨਹੀਂ ਹੈਗੀ ਜੇ, ਇਹ ਨਾ ਸੋਚਿਓ ਕਿ ਮਹਿੰਗੀ ਹੈ, ਇਹ ਲੱਭਦੀ ਨਹੀਂ ਜੇ 100 ਰੁਪਏ ਵਾਲੀ। ਇੱਕ ਆਹ ਟਰੇ ਜੇ, ਤੇ ਇਹਦੇ ਵਿੱਚੋਂ ਦੋ ਪੀਸ ਤੇ ਵਿਕ ਗਏ ਹੋਏ ਆ। ਆਹ ਦੇਖੋ, ਆਹ ਤਿੰਨ ਟਰੇਵਾਂ ਹੈਗੀਆਂ ਵਾ। ਤੇ ਉਸ ਤੋਂ ਬਾਅਦ ਇਹ 50-50 ਰੁਪਏ ਵਾਲੇ ਟੋਪਸ ਤੇ ਇਹ ਛੋਟਾ ਜਿਹਾ ਡਿਜ਼ਾਈਨ ਮੈਨੂੰ ਪਸੰਦ ਹੈਗਾ ਸੀ ਤੇ ਆਹ ਲਿਆਂਦਾ ਵਾ। ਆਹ ਦੇਖੋ, ਆਹ ਮਲਟੀ ਕਲਰ ਟੋਪਸ ਕਿੱਡਾ ਸੋਹਣਾ ਵੇਖੋ। ਤੇ ਇੱਕ ਆਹ ਏਅਰਿੰਗ ਹੈਗੇ ਆ, ਜਿਹੜਾ ਕੋਈ 150 ਸੇਲ ਆ, ਕੋਈ 100 ਸੇਲ ਆ, ਕੋਈ 90 ਸੇਲ ਆ। ਆਹ ਦੇਖੋ, ਤੇ ਦੋਸਤੋ ਹੈਗੀ ਵੀ ਆ, ਗਰੰਟੀ ਵਾਲੇ ਆ। ਆਹ ਦੇਖੋ, ਤੇ ਹੋਰ ਬੜੇ ਪਿਆਰੇ ਡਿਜ਼ਾਈਨ ਆ। ਇਹ ਥੋੜ੍ਹੀ ਰੇਂਜ ਉੱਪਰ ਆ, ਇਹ 200, 250 ਤੱਕ ਰੇਂਜ ਹੈਗੀ ਆ। ਤੇ ਦੋਸਤੋ, ਇਹ ਵੀ ਗਰੰਟੀ ਤੇ ਆ। ਵੇਖੋ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ। ਹਾਏ ਹਾਏ ਹਾਏ, ਕੀ ਲੈ ਆਂਦਾ ਮੈਂ। ਦੇਖੋ ਕਿੱਡੇ ਕਿੱਡੇ ਪਿਆਰੇ ਡਿਜ਼ਾਈਨ ਦੋਸਤੋ। ਤੇ ਉਸ ਤੋਂ ਬਾਅਦ ਦੋਸਤੋ, ਆਹ ਵੇਖੋ ਟੋਪਸ ਦੀ ਵੈਰਾਈਟੀ, 50-50 ਰੁਪਏ ਵਾਲੀ ਸੇਲ। ਇਹ ਸਾਰੇ ਟੋਪਸ 50-50 ਰੁਪਏ ਸੇਲ ਵਾਲੇ ਹੈਗੇ ਆ। ਆਹ ਦੇਖੋ ਕਿੱਡੇ ਪਿਆਰੇ ਡਿਜ਼ਾਈਨ। ਇਹਦੇ 'ਚ ਇੱਕ ਹੋਰ ਡਿਜ਼ਾਈਨ ਦਿਖਾਨਾ ਤੁਹਾਨੂੰ ਮੈਂ। ਆਹ ਦੇਖੋ, ਇਹ ਸਾਰੇ ਦੋਸਤੋ 50-50 ਰੁਪਏ ਸੇਲ ਹੈਗੇ ਟੋਪਸ। ਇਹ ਸਾਰੇ ਟੋਪਸ 50-50 ਰੁਪਏ ਸੇਲ ਆ। ਹੋਰ ਡਿਜ਼ਾਈਨ ਦਿਖਾਨਾ ਤੁਹਾਨੂੰ। ਆਹ ਦੇਖੋ, ਇਹ ਸਾਰੇ ਟੋਪਸ 50 ਰੁਪਏ ਸੇਲ ਜੋੜੀ ਆ। ਆਏ ਹਾਏ ਹਾਏ, ਇਹ ਤੇ ਨਿਰੇ ਐਂਡ ਹੀ ਆ। ਆਹ ਦੇਖੋ, ਕਿਉਂ ਕਰੋ ਗੱਲ, ਵੇਖੀ ਮੇਰੀ ਪਸੰਦ ਦੋਸਤੋ। ਇਹ ਗਰੰਟੀ ਵਾਲੇ ਟੋਪਸ 50 ਰੁਪਏ ਸੇਲ ਵਾਲੇ। ਆਹ ਦੇਖੋ, ਜ਼ਿਆਦਾ ਸਮੋਲ ਸਾਈਜ਼ ਵਿਕਦੇ ਆ, ਇਸ ਕਰਕੇ ਜ਼ਿਆਦਾ ਮੈਂ ਸਮੋਲ ਹੀ ਲਿਆਂਦੇ ਆ। ਇਹ ਸਾਰੇ 50-50 ਰੁਪਏ ਸੇਲ ਇੱਕ ਟੋਪਸ। ਇੱਕ ਆਹ ਜੇ ਟਰੇ, ਇਹ ਵੀ 50 ਰੁਪਏ ਸੇਲ ਟੋਪਸ। ਤੇ ਦੋਸਤੋ, ਇਹ ਵੀ ਗਰੰਟੀ ਵਾਲੇ ਆ। ਅੱਛਾ, ਇੱਕ ਗੱਲ ਹੋਰ ਦੋਸਤੋ, ਇਹ ਜਿਹੜੀ ਤੁਹਾਨੂੰ ਮੈਂ ਗਰੰਟੀ ਵਾਲੀ ਕਹਿੰਦੇ ਆ ਨਾ ਬਾਰ-ਬਾਰ, ਇਹ ਮੈਂ ਰੇਟ ਓਨਾ ਕੁ ਲਾਇਆ ਵਾ, ਪਰ ਮੈਂ ਗਰੰਟੀ ਦਿੰਦਾ ਨਹੀਂ ਆ, ਕਿਉਂਕਿ ਜਿਹੜੇ ਗਰੰਟੀ ਦਿੰਦੇ ਨਾ, ਉਹ 40-50 ਵਧਾ ਕੇ ਕਹਿ ਦਿੰਦੇ ਆ। ਇਸ ਕਰਕੇ ਮੈਂ ਰੇਟ ਜੈਨੂਅਨ ਰੱਖਿਆ ਹੋਇਆ ਵਾ ਤੇ ਮੈਂ ਕਸਟਮਰ ਨੂੰ ਪਹਿਲੇ ਕਹਿ ਦਿੰਦਾ ਵਾ ਕਿ ਹੈਗੇ ਗਰੰਟੀ ਵਾਲੇ ਆ, ਪਰ ਗਰੰਟੀ ਮਿਲੀ ਨਹੀਂ ਆ। ਤੇ ਜੇ ਤੁਸੀਂ ਚਾਹੁੰਦੇ ਜੇ ਕਿ ਗਰੰਟੀ ਲੈਣੀ ਤੇ 30-40 ਵੱਧ ਖਰਚਣ ਦਾ ਕੋਈ ਫਾਇਦਾ ਨਹੀਂ ਹੈਗਾ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਕਸਟਮਰ ਵੀ ਸਿਆਣੇ ਹੁੰਦੇ ਕਿ ਸਾਨੂੰ ਕੀ ਲੋੜ 30-40 ਰੁਪਏ ਖਰਚਣ ਦੀ ਵੱਧ, ਸਾਡੇ ਟੋਪਸ 6 ਮਹੀਨੇ ਵੀ ਲੰਘ ਗਏ ਤੇ ਸਾਡੇ ਪੈਸੇ ਪੂਰੇ ਹੋਏ ਨੇ, ਤੇ 50 ਰੁਪਏ ਦੇ ਟੋਪਸ ਸਾਰੇ ਆ ਕਿਹੜੇ ਮਹਿੰਗੇ ਆ। ਇਸ ਕਰਕੇ ਦੋਸਤੋ, ਆਹ ਥੋੜ੍ਹੀ ਜਿਹੀ ਵੈਰਾਈਟੀ ਮੈਂ ਹੋਰ ਲਿਆਂਦੀ ਜਿਹੜੀ ਤੁਹਾਨੂੰ ਮੈਂ ਦਿਖਾਈ ਆ। ਤੇ ਦੋਸਤੋ ਵੇਖ ਲਓ, ਥੋੜ੍ਹਾ ਜਿਹਾ ਸਮਾਨ ਆਂਦਾ ਤੇ 6-7 ਹਜ਼ਾਰ ਰੁਪਇਆ ਆਰਾਮ ਨਾਲ ਬਣ ਜਾਂਦਾ ਜੀ। ਤੇ ਬਾਕੀ ਇਹਨੂੰ ਹਟਾ ਕੇ ਆਪਾਂ ਵਲੌਗ ਕੰਟੀਨਿਊ ਕਰਦੇ ਹਾਂ।
ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ, ਜੇ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਭਾਵੇਂ ਬਿਜ਼ਨਸ ਜਿਹੜਾ ਮਰਜ਼ੀ ਕਰਦੇ ਹੋ, ਭਾਵੇਂ ਕੋਸਮੈਟਿਕ ਕਰਦੇ ਹੋ, ਭਾਵੇਂ ਕਰਿਆਨੇ ਦਾ ਕਰਦੇ ਹੋ, ਭਾਵੇਂ ਕੱਪੜਿਆਂ ਦਾ ਕਰਦੇ ਹੋ, ਭਾਵੇਂ ਜਿਊਲਰੀ ਦਾ ਕਰਦੇ ਹੋ, ਭਾਵੇਂ ਸਟੇਸ਼ਨਰੀ ਦਾ ਕਰਦੇ ਹੋ, ਮੇਰੇ ਕਹਿਣ ਦਾ ਭਾਵੇਂ ਕਰੋਕਰੀ ਦਾ ਕਰਦੇ ਹੋ, ਭਾਵੇਂ ਗਿਫਟ ਆਈਟਮ ਕਰਦੇ ਹੋ ਤੇ ਭਾਵੇਂ ਖਿਡੌਣਿਆਂ ਦਾ ਕਰਦੇ ਹੋ। ਮੇਰੇ ਕਹਿਣ ਦਾ ਮਤਲਬ ਆ, ਤੁਸੀਂ ਬਿਜ਼ਨਸ ਕੋਈ ਵੀ ਕਰਦੇ ਹੋ, ਪਰ ਪੰਜ ਐਦਾਂ ਦੀਆਂ ਗੱਲਾਂ ਤੁਹਾਨੂੰ ਧਿਆਨ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ ਵਾ। ਜੇ ਤੁਸੀਂ ਇਹ ਧਿਆਨ ਵਿੱਚ ਨਹੀਂ ਰੱਖੋਗੇ, ਤੁਹਾਡਾ ਬਿਜ਼ਨਸ ਗਰੋ ਨਹੀਂ ਕਰ ਸਕਦਾ। ਤੇ ਦੋਸਤੋ, ਮੈਂ ਵੀਡੀਓ ਨੂੰ ਜ਼ਿਆਦਾ ਨਹੀਂ ਖਿੱਚਾਂਗਾ ਤੇ ਮੈਂ ਮੇਨ ਪੰਜ ਗੱਲਾਂ ਤੇ ਆਣ ਲੱਗਾ ਵਾਂ, ਜਿਹੜੀਆਂ ਤੁਹਾਨੂੰ ਜ਼ਰੂਰ ਧਿਆਨ ਰੱਖਣੀਆਂ ਚਾਹੀਦੀਆਂ ਤੁਹਾਨੂੰ ਆਪਣੀ ਬਿਜ਼ਨਸ ਗਰੋ ਕਰਨ ਦੇ ਵਿੱਚ। ਇਸ ਲਈ ਦੋਸਤੋ, ਆਓ ਆਪਾਂ ਪੰਜ ਗੱਲਾਂ ਧਿਆਨ ਰੱਖਦੇ ਹਾਂ। ਤੇ ਕਿਹੜੀਆਂ ਪੰਜ ਗੱਲਾਂ ਵਾ, ਆਓ ਸਟਾਰਟ ਕਰਦੇ ਹਾਂ। ਤੇ ਦੋਸਤੋ, ਆਪਾਂ ਜਿਹੜਾ 5 ਨੰਬਰ ਤੇ ਰੱਖਿਆ ਵਾ, ਉਹ ਪਤਾ ਕਿਹੜਾ ਹੈਗਾ ਵਾ? ਕਿ ਤੁਸੀਂ ਆਪਣੀ ਦੁਕਾਨ ਤੇ ਯਾਰ ਦੋਸਤ ਬਿਠਾ ਕੇ ਗੱਲਾਂ ਨਹੀਂ ਮਾਰਨੀਆਂ। ਹਾਂਜੀ ਦੋਸਤੋ, ਕਿਤੇ ਆਹ ਕਾਰਨ ਤੁਸੀਂ ਛੋਟਾ ਨਾ ਸਮਝਣਾ, ਇਹ ਬੜਾ ਵੱਡਾ ਕਾਰਨ ਹੈਗਾ ਜੇ। ਕਿਉਂਕਿ ਮੈਂ ਕਈ ਦੁਕਾਨਦਾਰ ਵੇਖੇ ਆ ਕਿ ਆਪਣੀ ਦੁਕਾਨ ਦੇ ਉੱਪਰ ਨਾ 10, 12, ਛੇ, ਸੱਤ, ਪੰਜ, ਛੇ, ਚਾਰ, ਪੰਜ ਦੋਸਤ ਬਣਾ ਕੇ ਬੜੀਆਂ ਗੱਲਾਂ ਸ਼ੱਲਾਂ ਮਾਰਦੇ ਆ। ਪਰ ਦੋਸਤੋ, ਉਹਦੇ ਨਾਲ ਤੁਹਾਡਾ ਗਾਹਕ ਵੀ ਖਰਾਬ ਹੁੰਦਾ ਵਾ। ਜੇ ਮੰਨ ਲਓ ਤੁਹਾਡੀ ਸ਼ੋਪ ਤੇ ਕਿਸੇ ਲੇਡੀਜ਼ ਨੇ ਆਣਾ ਵਾ ਤੇ ਉਹ ਇੱਦਾਂ ਦੇ ਮੁੰਡੇ ਵੇਖ ਕੇ ਫਿਰ ਉਹ ਬਾਹਰੋਂ ਹੀ ਮੁੜ ਜੇਗੀ। ਇਹਦੇ ਨਾਲ ਕੀ ਹੋਏਗਾ? ਤੁਹਾਡਾ ਗ੍ਰਾਹਕ ਖਰਾਬ ਹੋਏਗਾ। ਤੇ ਦੋਸਤੋ, ਜਿੰਨੇ ਜ਼ਿਆਦਾ ਦੋਸਤ ਦੁਕਾਨ ਤੇ ਬੈਠਣਗੇ, ਓਨਾ ਤੁਹਾਡਾ ਦੁਕਾਨ ਤੇ ਧਿਆਨ ਘੱਟ ਹੋਏਗਾ ਤੇ ਆਂਢ ਗੁਆਂਢ ਵੀ ਵਿਹਾਰ ਖਰਾਬ ਹੁੰਦਾ ਵਾ ਤੇ ਕਸਟਮਰ ਨਾਲ ਵੀ ਵਿਹਾਰ ਖਰਾਬ ਹੁੰਦਾ ਵਾ। ਇਸ ਕਰਕੇ ਦੋਸਤੋ, ਇਹ ਕਾਰਨ ਨੂੰ ਤੁਸੀਂ ਕਦੇ ਇਗਨੋਰ ਨਾ ਕਰਿਓ, ਬਾਕੀ ਤੁਸੀਂ ਸਮਝਦਾਰ ਹੈਗੇ ਜੇ। ਤੇ ਦੋਸਤੋ, ਜੇ ਤੁਹਾਡੀ ਦੁਕਾਨ ਗਰੋ ਨਹੀਂ ਹੋ ਰਹੀ ਤੇ ਚੌਥਾ ਕਾਰਨ ਇਹ ਵੀ ਹੋ ਸਕਦਾ ਜੇ। ਉਹ ਪਤਾ ਕੀ ਆ? ਚੌਥਾ ਕਾਰਨ ਇਹ ਹੈਗਾ ਵਾ ਕਿ ਤੁਸੀਂ ਆਪਣੀ ਦੁਕਾਨ ਦੇ ਉੱਪਰ ਰੇਟ ਬਹੁਤ ਜ਼ਿਆਦਾ ਰੱਖਿਆ ਹੋਇਆ ਵਾ। ਹਾਂਜੀ ਦੋਸਤੋ, ਇਹ ਵੀ ਕਾਰਨ ਬਹੁਤ ਵੱਡਾ ਹੈਗਾ ਜੇ, ਕਿਉਂਕਿ ਦੋਸਤੋ, ਜਿਵੇਂ ਕਹਿੰਦੇ ਆ ਨਾ ਕਿ ਇੱਟ ਪੁੱਟੋ ਤੇ ਸਿੰਗਰ ਨਿਕਲਦਾ ਵਾ। ਇਸ ਕਰਕੇ ਦੋਸਤੋ, ਅੱਜ ਕੱਲ੍ਹ ਦੋ ਦੋ ਕਦਮਾਂ ਦੇ ਉੱਪਰ ਹਰ ਇੱਕ ਦੁਕਾਨਾਂ ਹੈਗੀਆਂ ਵਾ। ਇਸ ਕਰਕੇ ਦੋਸਤੋ, ਤੁਹਾਨੂੰ ਆਪਣਾ ਰੇਟ ਜੈਨੂਅਨ ਰੱਖਣਾ ਵਾ, ਤਾਂ ਜੋ ਕਸਟਮਰ ਜੇ ਟਰਾਈ ਵੀ ਕਰਕੇ ਆਵੇ ਤੇ ਉਹਨੂੰ ਤੁਹਾਡਾ ਰੇਟ ਸਭ ਤੋਂ ਸਸਤਾ ਲੱਗੇ ਤੇ ਉਹ 100 ਦੁਕਾਨਾਂ ਛੱਡ ਕੇ ਤੁਹਾਡੇ ਕੋਲ ਚੀਜ਼ ਖਰੀਦੇ। ਇਸ ਕਰਕੇ ਦੋਸਤੋ, ਤੁਸੀਂ ਇਹ ਕਾਰਨ ਨੂੰ ਵੀ ਇਗਨੋਰ ਨਾ ਕਰਨਾ ਤੇ ਆਪਣੀ ਦੁਕਾਨ ਦਾ ਰੇਟ ਬਿਲਕੁਲ ਜੈਨੂਅਨ ਰੱਖਣਾ। ਤੇ ਦੋਸਤੋ, ਦੁਕਾਨ ਗਰੋ ਨਾ ਹੋਣ ਦਾ ਕਾਰਨ ਆਪਾਂ ਤੀਜੇ ਨੰਬਰ ਤੇ ਰੱਖਿਆ ਵਾ, ਕੀ ਭਲਾ? ਕਿ ਤੁਸੀਂ ਆਪਣੀ ਦੁਕਾਨ ਦੇ ਉੱਪਰ ਵੈਰਾਈਟੀ ਨਹੀਂ ਰੱਖੀ। ਇਸ ਕਰਕੇ ਦੋਸਤੋ, ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਨਾ, ਤੁਸੀਂ ਵੈਰਾਈਟੀ ਜ਼ਰੂਰ ਬਣਾ ਕੇ ਰੱਖੋ। ਜਿਵੇਂ ਮੰਨ ਲਓ ਦੋਸਤੋ, ਤੁਸੀਂ 5000 ਦਾ ਸਮਾਨ ਲੈਣਾ ਵਾ, ਜਿਵੇਂ ਮੰਨ ਲਓ ਮੇਰਾ ਕੰਮ ਹੈਗਾ ਵਾ ਮਨਿਆਰੀ ਦਾ, ਮੈਂ ਮੰਨ ਲਓ ਫੇਅਰ ਲਵਲੀ ਦੀ ਕਰੀਮ ਲੈਣੀ ਆ। ਹੁਣ ਮੈਂ 12 ਪੀਸ ਦੇ ਉਹਦੇ ਲਿਆਵਾਂ, ਸਾਰਾ ਸਟਾਕ, 1000 ਰੁਪਈਆ ਮੈਂ ਉੱਥੇ ਖਰਚਦਾ, 500 ਰੁਪਈਆ ਉੱਥੇ ਖਰਚਦਾ। ਪਰ ਦੋਸਤੋ, ਮੈਂ ਇਹ ਵੀ ਕਰ ਸਕਦਾ ਵਾਂ ਕਿ 1000 ਰੁਪਏ ਦੇ ਵਿੱਚ 10 ਤਰ੍ਹਾਂ ਦੀ ਕਰੀਮਾਂ ਲਿਆ ਸਕਦਾ ਵਾਂ। ਕਿੱਦਾਂ? ਦੋ ਦੋ, ਤਿੰਨ ਤਿੰਨ ਪੀਸ ਪਾ ਕੇ। ਇਸ ਕਰਕੇ ਦੋਸਤੋ, ਤੁਸੀਂ ਆਪਣੀ ਦੁਕਾਨ ਦੇ ਉੱਪਰ ਵੈਰਾਈਟੀ ਜ਼ਰੂਰ ਬਣਾ ਕੇ ਰੱਖੋ। ਇਹਦੇ ਨਾਲ ਵੀ ਬੜਾ ਪ੍ਰਭਾਵ ਪੈਂਦਾ ਵਾ। ਜਦੋਂ ਗਾਹਕ ਤੁਹਾਡੀ ਦੁਕਾਨ ਤੇ ਆਂਦਾ ਵਾ, ਉਹ ਕਹਿੰਦਾ, "ਯਾਰ, ਉਹ ਭਾਜੀ ਦੀ ਦੁਕਾਨ ਤੇ ਵੈਰਾਈਟੀ ਬੜੀ ਹੈਗੀ ਆ, ਚਲੋ ਆਪਾਂ ਉੱਥੇ ਚੱਲਦੇ ਆਂ।" ਇਸ ਕਰਕੇ ਦੋਸਤੋ, ਇਹਨੂੰ ਆਪਾਂ ਰੱਖਿਆ ਵਾ ਤੀਸਰੇ ਨੰਬਰ ਤੇ ਕਿ ਦੁਕਾਨ ਦੇ ਵਿੱਚ ਵੈਰਾਈਟੀ ਹੋਣੀ ਬਹੁਤ ਜ਼ਰੂਰੀ ਆ।
ਤੇ ਦੋਸਤੋ, ਦੁਕਾਨ ਨਾ ਗਰੋ ਹੋਣ ਦਾ ਦੂਸਰਾ ਕਾਰਨ ਇਹ ਹੈਗਾ ਜੇ ਕਿ ਤੁਸੀਂ ਆਪਣੇ ਕਸਟਮਰ ਦੇ ਨਾਲ ਸਹੀ ਵਿਹਾਰ ਨਹੀਂ ਕਰਦੇ, ਸਹੀ ਤਰੀਕੇ ਦੇ ਨਾਲ ਨਹੀਂ ਬੋਲਦੇ, ਉਹਨੂੰ ਚੰਗੀ ਤਰ੍ਹਾਂ ਡੀਲ ਨਹੀਂ ਕਰਦੇ। ਕਿਉਂਕਿ ਦੋਸਤੋ, ਮੈਂ ਕਈ ਦੁਕਾਨਦਾਰ ਵੇਖੇ ਆ ਕਿ ਉਹ ਕਸਟਮਰਾਂ ਦੇ ਨਾਲ ਬੜਾ ਰਫ ਤਰੀਕੇ ਨਾਲ ਬੋਲਦੇ ਆ, ਉਹ ਨਹੀਂ ਲੈਣਾ ਤੇ ਜਾਓ, ਸਿਰ ਨਾ ਖਾਓ, ਵੀ ਇੱਦਾਂ ਬੋਲਦੇ ਆ, ਉਹ ਜਾਓ ਜਾਓ, ਨਹੀਂ ਹੈਗਾ, ਮਤਲਬ ਬੜਾ ਫਾਲਤੂ ਬੋਲਦੇ ਆ, ਜਿਹਦੇ ਕਾਰਨ ਕੀ ਹੁੰਦਾ ਵਾ, ਕਸਟਮਰ ਦਾ ਦਿਲ ਟੁੱਟ ਜਾਂਦਾ ਵਾ ਤੇ ਉਹ ਦੁਬਾਰਾ ਤੁਹਾਡੀ ਦੁਕਾਨ ਤੇ ਆਉਂਦਾ ਨਹੀਂ ਆ। ਇਸ ਕਰਕੇ ਦੋਸਤੋ, ਤੁਸੀਂ ਕਸਟਮਰਾਂ ਦੇ ਨਾਲ ਪਿਆਰ ਬਣਾ ਕੇ ਰੱਖੋ, ਆਪਣਾ ਵਿਹਾਰ ਬਣਾ ਕੇ ਰੱਖੋ ਕਿ ਕਸਟਮਰ ਦੁਬਾਰਾ ਤੁਹਾਡੀ ਦੁਕਾਨ ਤੇ ਆਵੇ, ਉਹਨੂੰ ਮਹਿਸੂਸ ਹੋਵੇ ਕਿ ਮੈਂ ਕਿਸੇ ਬੇਗਾਨੇ ਦੀ ਦੁਕਾਨ ਤੇ ਨਹੀਂ ਗਿਆ, ਆਪਣੇ ਦੀ ਦੁਕਾਨ ਤੇ ਆਇਆ ਵਾਂ। ਇਸ ਕਰਕੇ ਦੋਸਤੋ, ਦੂਸਰੇ ਨੰਬਰ ਤੇ ਇਹ ਕਾਰਨ ਹੈਗਾ ਜੇ ਕਿ ਤੁਸੀਂ ਕਸਟਮਰਾਂ ਦੇ ਨਾਲ ਪਿਆਰ ਬਣਾ ਕੇ ਰੱਖੋ। ਤੇ ਦੋਸਤੋ, ਦੁਕਾਨ ਗਰੋ ਹੋਣ ਦਾ ਪਹਿਲਾ ਕਾਰਨ ਇਹ ਹੈਗਾ ਜੇ। ਦੋਸਤੋ, ਇਹ ਕਾਰਨ ਥੋੜ੍ਹਾ ਜਿਹਾ ਅਜੀਬ ਹੈਗਾ ਵਾ, ਪਰ ਤੁਹਾਨੂੰ ਸੁਣ ਕੇ ਇੱਕ ਵਾਰ ਝਟਕਾ ਜ਼ਰੂਰ ਲੱਗੇਗਾ। ਤੇ ਦੋਸਤੋ, ਪਹਿਲਾ ਕਾਰਨ ਹੈਗਾ ਜੇ ਕਿਸੇ ਨੂੰ ਵੀ ਉਧਾਰ ਨਾ ਦਿਓ। ਹਾਂਜੀ ਦੋਸਤੋ, ਇਹ ਕਾਰਨ ਐਡਾ ਮਾੜਾ ਹੈਗਾ ਜੇ ਨਾ, ਜਿਵੇਂ ਕਹਿੰਦੇ ਆ ਨਾ ਕਿ ਉਧਾਰ ਵੀ ਦਿੱਤਾ ਤੇ ਗਾਹਕ ਵੀ ਗਵਾਇਆ, ਇਹ ਉਹ ਹਿਸਾਬ ਹੈਗਾ ਜੇ। ਕਿਉਂਕਿ ਜਿਹਨੇ ਉਧਾਰ ਖੜਿਆ ਹੁੰਦਾ ਨਾ, ਉਹ ਤੁਹਾਡੀ ਦੁਕਾਨ ਤੇ ਆਂਦਾ ਨਹੀਂ ਕਿ ਭਾਜੀ ਨੇ ਆਪਣੇ ਪਹਿਲੇ ਪੈਸੇ ਵੀ ਮੰਗਣੇ ਆ, ਭਾਵੇਂ ਰੁਪਈਏ 10 ਰੁਪਏ ਹੋਣ। ਇਸ ਕਰਕੇ ਦੋਸਤੋ, ਤੁਸੀਂ ਗਾਹਕ ਮੋੜ ਦਿਓ ਪਰ ਉਧਾਰ ਨਾ ਦਿਓ, ਕਿਉਂਕਿ ਜੇ ਉਹਨੂੰ ਚੀਜ਼ ਤੁਹਾਡੀ ਦੁਕਾਨ ਤੋਂ ਸਸਤੀ ਪੈਂਦੀ ਹੋਏਗੀ, ਤੁਹਾਡੀ ਦੁਕਾਨ ਤੇ ਆਏਗਾ, ਵੈਰਾਈਟੀ ਹੋਏਗੀ, ਤੁਹਾਡੀ ਦੁਕਾਨ ਤੇ ਆਏਗਾ। ਪਰ ਜੇ ਤੁਸੀਂ ਉਧਾਰ ਦੇ ਦਿੱਤਾ ਨਾ, ਉਹਨੇ ਦੁਬਾਰਾ ਤੁਹਾਡੀ ਦੁਕਾਨ ਤੇ ਨਹੀਂ ਆਣਾ ਜੇ, ਕਿਉਂਕਿ ਆਹ ਖੁਦ ਮੇਰੇ ਨਾਲ ਬੀਤ ਚੁੱਕੀ ਆ। ਤੇ ਦੋਸਤੋ, ਫਿਰ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਰਕੇ ਕਮੈਂਟ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।